ਦੋ ਹਫ਼ਤੇ ਸਿੱਖ ਕੌਮ ਵਿੱਚ ਬਹੁਤ ਵੱਡੇ ਮੰਨੇ ਗਏ ਹੈ। ਇੱਕ ਹਫ਼ਤਾ ਉਹ ਹੈ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਛੱਡਦੇ ਹੈ, ਤੇ ਦੂਜਾ ਹਫ਼ਤਾ ਆ ਜੂਨ ਦਾ ਮਹੀਨਾ, ਇੱਕ ਜੂਨ ਤੋਂ ਲੈ ਕੇ ਸੱਤ ਜੂਨ ਤੱਕ। ਪਤਾ ਕਿੰਨੇ ਕਹਿਰ ਹੋਏ ਜੀ? ਭਗਤ ਪੂਰਨ ਸਿੰਘ ਆਪਣੀ ਕਿਤਾਬ ਵਿੱਚ ਲਿਖਦੇ ਐ, ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ, ਉਹ ਵੀ ਉਸ ਸਮੇਂ ਅੰਦਰ ਸਨ, ਕਮਰੇ ਵਿੱਚ ਬੰਦ ਕੀਤਾ ਹੋਇਆ ਪੰਜਾਹ ਬੰਦਿਆਂ ਨੂੰ। ਨਾਲ ਇੱਕ ਉਹਨਾਂ ਦੇ ਬੀਬੀ, ਬਜ਼ੁਰਗ ਬੀਬੀ ਹੈ, ਨਾਲ ਉਹਦਾ ਛੋਟਾ ਜਿਹਾ ਪੋਤਾ। ਛੋਟੇ ਜਿਹੇ ਪੋਤੇ ਨੂੰ ਪਿਆਸ ਲੱਗੀ। ਭਾਈ ਬਾਬਾ ਪੂਰਨ ਸਿੰਘ ਕਹਿੰਦੇ ਮੈਂ ਵੇਖ ਰਿਹਾ। ਭਗਤ ਪੂਰਨ ਸਿੰਘ ਕਹਿੰਦੇ ਮੇਰੇ ਅੱਖਾਂ ਦੇ ਸਾਹਮਣੇ ਅੱਖੀਂ ਡਿੱਠਾ ਹਾਲ ਤੁਹਾਨੂੰ ਮੈਂ ਦੱਸਣ ਲੱਗਾ। ਕਹਿੰਦੇ ਮੈਂ ਸਾਹਮਣੇ ਵੇਖ ਰਿਹਾ, ਬੱਚਾ ਰੋ ਰਿਹਾ ਉੱਚੀ ਉੱਚੀ, ਐ ਦਾਦੀ ਮਾਂ ਮੈਨੂੰ ਪਿਆਸ ਲੱਗੀ ਐ, ਮੈਨੂੰ ਪਾਣੀ ਪਿਲਾ ਦਿਓ। ਉਹ ਦਾਦੀ ਮਾਂ ਆਪਣੇ ਪੋਤੇ ਨੂੰ ਕਹਿ ਰਹੀ ਹੈ, ਪੁ- ਪੁੱਤ ਚੁੱਪ ਕਰ, ਆ ਦੇਖ ਬਾਹਰ ਕਿਵੇਂ ਗੋਲੀਆਂ ਚੱਲ ਰਹੀਆਂ, ਕਿਵੇਂ ਸਾਡੇ ਹਰਮੰਦਰ ਸਾਹਿਬ ਨੂੰ ਢਾਇਆ ਜਾ ਰਿਹਾ, ਪੁੱਤ ਕੋਈ ਨਹੀਂ ਸਬਰ ਰੱਖ। ਪਰ ਛੋਟੇ ਬੱਚੇ ਸਬਰ ਕਿੱਥੋਂ ਰੱਖਣ? ਬੱਚਾ ਉੱਚੀ ਉੱਚੀ ਰੋ ਰਿਹਾ। ਉਹ ਬੁੱਢੜੀ ਮਾਂ ਦਰਬਾਰ ਸਾਹਿਬ ਵੱਲ ਨੂੰ ਭੱਜੀ, ਜਦੋਂ ਸਰੋਵਰ ਵਿੱਚ ਜਾ ਕੇ ਵੇਖਿਆ, ਪਾਣੀ ਦਾ ਬੁੱਕ ਭਰਿਆ, ਪਾਣੀ ਦਾ ਬੁੱਕ ਲਾਲ ਹੋ ਗਿਆ। ਆਖੋ ਸਤਨਾਮ। ਕਿਉਂਕਿ ਵਿੱਚ ਲਾਸ਼ਾਂ ਸੁੱਟੀਆਂ ਹੋਈਆਂ ਸੀ, ਪਾਣੀ ਦਾ ਰੰਗ ਲਾਲ ਸੀ। ਜਦੋਂ ਮਾਂ ਨੇ ਪਾਣੀ ਦਾ ਬੁੱਕ ਭਰਿਆ, ਲਾਲ ਰੰਗ ਪਾਣੀ ਦਾ ਵੇਖਿਆ, ਮਾਂ ਨੇ ਆਖਿਆ ਮੈਂ ਆਪਣੇ ਪੋਤੇ ਨੂੰ ਸ਼ਹੀਦਾਂ ਦਾ ਖੂਨ ਥੋੜੀ ਪਿਲਾਣਾ, ਮੈਂ ਆਪਣੇ ਪੋਤੇ ਨੂੰ ਸਿੱਖਾਂ ਦਾ ਖੂਨ ਨਹੀਂ ਪਿਲਾਉਣਾ। ਵਾਪਸ ਆਈ ਭੱਜੀ ਭੱਜੀ ਕਮਰੇ ਵੱਲ ਨੂੰ, ਆ ਕੇ ਆਪਣੇ ਪੋਤੇ ਨੂੰ ਫਿਰ ਚੁੱਪ ਕਰਾ ਰਹੀ ਹੈ। ਜਦੋਂ ਚਾਰ ਜੂਨ ਨੂੰ ਗੋਲੀਬਾਰੀ ਰੁਕੀ, ਬਾਹਰ ਖੜੇ ਸਿਪਾਹੀ, ਮਾਂ ਕਹਿਣ ਲੱਗੀ, ਵੇ ਪੁੱਤਰੋ ਤੁਹਾਡੇ ਘਰੇ ਵੀ ਬੱਚੇ ਹੋਣੇ ਆ, ਤੁਸੀਂ ਮੇਰੇ ਪੁੱਤਾਂ ਵਰਗੇ ਹੋ, ਆ ਮੇਰੇ ਪੋਤੇ ਨੂੰ ਪਿਆਸ ਲੱਗੀ ਹੈ, ਇਹਨੂੰ ਥੋੜਾ ਪਾਣੀ ਪਿਲਾ ਦਿਓ। ਉਹ ਅੱਗੋਂ ਫੌਜੀ ਹਿੰਦੂ ਸੀ, ਹਿੰਦੀ ਬੋਲਦਾ ਸੀ, ਕਹਿੰਦਾ ਬੁੱਢੜੀ ਤੇਰੇ ਪੋਤੇ ਕੋ ਪਿਆਸ ਲੱਗੀ ਹੈ? ਕਹਿਣ ਲੱਗੀ ਹਾਂ। ਭਗਤ ਪੂਰਨ ਸਿੰਘ ਕਹਿਣ ਲੱਗੇ ਮੇਰੇ ਮਨ ਵਿੱਚ ਇਹ ਆਇਆ ਵੀ ਖਰੇ ਇਹ ਪਾਣੀ ਪਿਲਾਏਗਾ, ਆ ਤੇਰੇ ਪੋਤੇ ਕੋ ਪਾਣੀ ਪਿਲਾਊਂ, ਲਿਆ ਆਪਣੇ ਪੋਤੇ ਕੋ ਮੈਨੂੰ ਦੇ। ਜਦੋਂ ਕਹਿੰਦੇ ਉਹਨੇ ਆਪਣਾ ਪੋਤਾ ਫੜਾਇਆ ਫੌਜੀ ਨੂੰ, ਤੇ ਉਹ ਫੌਜੀ ਨੇ ਬੁੱਢੀ ਮਾਂ ਦਾ ਛੋਟਾ ਜਿਹਾ ਪੋਤਾ ਚੁੱਕ ਚੁੱਕ ਕੇ ਪੱਥਰਾਂ ਤੇ ਮਾਰਿਆ, ਖੋਪੜੀ ਭੰਨ ਦਿੱਤੀ। ਆਖੋ ਸਤਨਾਮ। ਇਹੋ ਜਿਹਾ ਕਹਿਰ ਚੁਰਾਸੀ ਵਿੱਚ ਹੋਇਆ ਜੇ ਕਿਤੇ ਇਤਿਹਾਸ ਪੜ੍ਹ ਕੇ ਵੇਖੀਏ। ਇੱਕ ਹੋਰ ਘਟਨਾ ਉਹ ਲਿਖਦੇ ਆ ਭਗਤ ਪੂਰਨ ਸਿੰਘ, ਕਹਿੰਦੇ ਇੱਕ ਛੋਟੇ ਜਿਹੇ ਬੱਚੇ ਨੂੰ, ਲਗਭਗ ਸੱਤ ਦਸ ਸਾਲ ਦਾ ਬੱਚਾ ਹੋਣਾ, ਉਹਦੇ ਇੱਕ ਸਾਈਡ ਤੇ ਬਾਂਹ ਤੇ ਗੋਲੀਆਂ ਵੱਜੀਆਂ ਹੋਈਆਂ, ਬੱਚਾ ਤੜਫ ਰਿਹਾ ਤੇ ਫੌਜੀ ਆਇਆ, ਇੱਕ ਪੈਰ ਤੇ ਪੈਰ ਰੱਖਿਆ ਬੱਚੇ ਦੇ, ਦੂਜੇ ਪੈਰ ਨੂੰ ਉੱਤੇ ਨੂੰ ਖਿੱਚਿਆ ਤੇ ਛੋਟੇ ਜਿਹੇ ਬੱਚੇ ਦੇ ਦੋ ਹਿੱਸੇ ਕਰਤੇ। ਇੰਨਾ ਕਹਿਰ ਹੋਇਆ ਚੁਰਾਸੀ ਵਿੱਚ। ਕਿਤੇ ਇਤਿਹਾਸ ਪੜ੍ਹਿਆ ਕਰੋ, ਆਪਣੇ ਬੱਚਿਆਂ ਨੂੰ ਪੜ੍ਹਾਇਆ ਕਰੋ। ਅਸੀਂ ਆਪਣੇ ਇਤਿਹਾਸ ਨਾਲੋਂ ਟੁੱਟਦੇ ਜਾ ਰਹੇ ਹਾਂ। ਅੱਜ ਸਾਡੇ ਕੋਲੋਂ ਮੋਬਾਈਲ ਵੇਖਣ ਦਾ ਸਮਾਂ ਹੈ, ਕਿਤਾਬਾਂ ਪੜ੍ਹਨ ਦਾ ਸਮਾਂ ਸਾਡੇ ਕੋਲੋਂ ਜਾਂਦਾ ਲੱਗਾ। ਅੱਜ ਅਸੀਂ ਆਪਣੇ ਵਿਰਸੇ ਨਾਲ ਨਹੀਂ ਜੁੜ ਰਹੇ। ਜ਼ਰੂਰ ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੋੜ ਕੇ ਰੱਖੀਏ। ਜੇ ਸਾਡੇ ਬੱਚੇ ਆਪਣੇ ਵਿਰਸੇ ਨਾਲ ਜੁੜੇ ਰਹਿਣਗੇ ਤੇ ਉਹ ਕੌਮਾਂ ਹੀ ਸਦਾ ਚੜ੍ਹਦੀ ਕਲਾ ਵਿੱਚ ਰਹਿਣਗੀਆਂ।